ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਸੀ ਘੱਗੇ ਥਾਣੇ ਦੇ ਵਿੱਚ। ਅੱਜ ਇੱਥੇ ਨਵੇਂ SHO ਸਾਹਿਬ ਸਰਦਾਰ ਬਲਜੀਤ ਸਿੰਘ ਜੀ ਘੱਗੇ ਦੇ ਵਿੱਚ ਅੱਜ ਉਹਨਾਂ ਨੇ ਨਵਾਂ ਚਾਰਜ, ਯਾਨੀ ਕਿ ਘੱਗੇ ਥਾਣੇ ਦਾ ਚਾਰਜ ਸੰਭਾਲ ਲਿਆ ਹੈ ਔਰ ਅਸੀਂ ਉਹਨਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਵੀ ਆ ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ।
ਕੀ ਨਾਂ ਹੈ ਜੀ ਆਪਣਾ?
ਮੈਨੂੰ ਸਬ ਇੰਸਪੈਕਟਰ ਬਲਜੀਤ ਸਿੰਘ।
ਠੀਕ ਹੈ ਸਰ, ਤਾਂ ਤੁਹਾਡਾ ਪਹਿਲਾਂ ਇੱਥੇ ਘੱਗੇ ਵਿਖੇ ਆਇਆਂ ਨੂੰ ਬਹੁਤ ਜ਼ਿਆਦਾ ਤੁਹਾਡਾ welcome sir.
Thank you ਜੀ, ਬਹੁਤ ਬਹੁਤ ਧੰਨਵਾਦ।
ਤੇ ਸਰ, ਤੁਸੀਂ ਕੀ ਜੋ ਉਪਰਾਲੇ ਜੋ ਲੈ ਕੇ ਆਉਂਗੇ ਇੱਥੇ, ਜੋ ਗਤੀਵਿਧੀਆਂ ਜੋ ਨਸ਼ੇ ਸੰਬੰਧੀ ਤੁਹਾਨੂੰ ਪਤਾ ਜਿਵੇਂ ਚੱਲ ਰਹੀਆਂ ਨੇ, ਉਹਦੇ ਲਈ ਤੁਸੀਂ ਕੀ ਕਰੋਗੇ ਸਰ?
ਮੈਂ ਅੱਜ ਹੀ ਮਾਨਯੋਗ ਡਾਕਟਰ ਨਾਨਕ ਸਿੰਘ SSP ਸਾਹਿਬ ਪਟਿਆਲਾ ਜੀ ਦੇ ਹੁਕਮ ਅਨੁਸਾਰ ਇੱਥੇ ਬਤੌਰ ਮੁੱਖ ਅਫਸਰ ਥਾਣਾ ਘੱਗਾ ਦਾ ਚਾਰਜ ਲਿਆ। ਆਪਣੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੀ ਲੜੀ ਵਿੱਚ ਮਾਨਯੋਗ ਸਾਡੇ ਸ੍ਰੀ ਮਨਦੀਪ ਸਿੰਘ ਸਿੱਧੂ IPS DS ਸਾਹਿਬ ਪਟਿਆਲਾ ਰੇਂਜ ਪਟਿਆਲਾ, ਮਾਨਯੋਗ ਡਾਕਟਰ ਨਾਨਕ ਸਿੰਘ ਜੀ SSP ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜੇ ਮਾੜਾ ਆਚਰਣ ਵਾਲੇ ਲੋਕ ਨੇ, ਕੋਈ ਨਸ਼ੇ ਦਾ ਧੰਦਾ ਕਰਦਾ ਹੈ ਜਾਂ ਕੋਈ ਹੋਰ ਕੋਈ ਗੈਰ ਕਾਨੂੰਨੀ ਗਤੀਵਿਧੀ 'ਚ ਹਿੱਸਾ ਲੈਂਦਾ, ਉਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਤਾੜਨਾ ਕਰਦਾ ਕਿ ਜਾਂ ਤਾਂ ਆਪਣਾ ਧੰਦਾ ਅਜਿਹੇ ਮਾੜੇ ਕੰਮ ਬੰਦ ਕਰ ਦੇਣ ਜਾਂ ਇਲਾਕਾ ਛੱਡ ਕੇ ਕਿਤੇ ਹੋਰ ਚਲੇ ਜਾਣ, ਵਰਨਾ ਜੇ ਕੋਈ ਇਹੋ ਜਿਹਾ ਵਿਅਕਤੀ ਕੋਈ ਪਾਇਆ ਗਿਆ ਤਾਂ ਉਹਦੇ ਖਿਲਾਫ ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕੋਈ ਮੈਸੇਜ?
ਆਮ ਲੋਕਾਂ ਨੂੰ ਅਪੀਲ ਕਰਦਾ ਜੀ ਵੀ ਪੁਲਿਸ ਦਾ ਜਿਹੜਾ ਸਹਿਯੋਗ ਦਿੱਤਾ ਜਾਵੇ ਅਤੇ ਜਿਹੜੇ ਅੱਛੇ ਲੋਕ ਨੇ, ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ।
ਠੀਕ ਹੈ ਸਰ।
ਧੰਨਵਾਦ।